ਮਿੱਤਰ ਪਿਆਰਿਓ, ਬੀਜੇਪੀ ਆਗੂ ਤੇ ਪਰਚਾ ਦਰਜ ਹੋ ਗਿਆ। ਕੱਲ ਤੁਹਾਨੂੰ ਪਤਾ ਹੈ ਕਿ ਇੱਕ ਕਿਸਾਨ ਦੀ ਉਸ ਟਾਈਮ ਜਾਨ ਚਲੀ ਗਈ ਸੀ, ਮੌਤ ਹੋ ਗਈ ਸੀ, ਜਦੋਂ ਕਿਸਾਨ ਇਕੱਠੇ ਹੋ ਕੇ ਤੇ ਬੀਜੇਪੀ ਦੀ ਪਟਿਆਲਾ ਤੋਂ ਜਿਹੜੀ ਉਮੀਦਵਾਰ ਹੈ ਪਰਨੀਤ ਕੌਰ, ਕੈਪਟਨ ਅਮਰਿੰਦਰ ਦੀ ਧਰਮ ਪਤਨੀ, ਉਹ ਜਦੋਂ ਚੋਣ ਪ੍ਰਚਾਰ ਕਰ ਰਹੀ ਸੀ ਤਾਂ ਕਿਸਾਨ ਇਕੱਠੇ ਹੋ ਕੇ ਉਹਨੂੰ ਸਵਾਲ ਕਰਨ ਦੇ ਲਈ ਗਏ ਸੀ। ਉੱਥੇ ਧੱਕਾ ਮੁੱਕੀ ਹੋਈ ਸੀ, ਕਿਉਂਕਿ ਪਟਿਆਲਾ ਦੇ ਰਾਜਪੁਰਾ ਇਲਾਕੇ ਦੇ ਸੇਹਰਾ ਸੇਹਰੀ ਪਿੰਡ ਦੇ ਵਿੱਚ ਉਹ ਜਿਹੜੀ ਬੀਜੇਪੀ ਦੀ ਆਗੂ ਹੈ ਪਰਨੀਤ ਕੌਰ, ਉਹ ਚੋਣ ਪ੍ਰਚਾਰ ਕਰ ਰਹੀ ਸੀ, ਵੋਟਾਂ ਮੰਗ ਰਹੀ ਸੀ। ਉਹੀ ਪਰਨੀਤ ਕੌਰ ਜਿਹੜੀ ਪਹਿਲਾਂ ਕਾਂਗਰਸ ਵੱਲੋਂ ਜਿੱਤਦੀ ਰਹੀ, ਕੈਪਟਨ ਅਮਰਿੰਦਰ ਦੀ ਘਰਵਾਲੀ, ਐਤਕੀ ਉਹ ਬੀਜੇਪੀ ਚਲੀ ਗਈ ਹੈ। ਤੇ ਚੋਣ ਪ੍ਰਚਾਰ ਦਰਮਿਆਨ ਜਦੋਂ ਕਿਸਾਨ ਸਵਾਲ ਕਰਨ ਗਏ ਸੀ ਤਾਂ ਉੱਥੇ ਫਿਰ ਅੱਗੋਂ ਬਹਿਸ ਚੱਲੀ ਤੇ ਧੱਕਾ ਮੁੱਕੀ ਦਰਮਿਆਨ ਜਿਹੜੀ ਇੱਕ ਕਿਸਾਨ ਸੁਰਿੰਦਰਪਾਲ ਦੀ ਮੌਤ ਹੋ ਗਈ ਸੀ, ਕਿਉਂਕਿ ਧੱਕਾ ਮੁੱਕੀ ਦਰਮਿਆਨ ਉਹ ਥੱਲੇ ਡਿੱਗ ਪਿਆ ਸੀ। ਥੱਲੇ ਡਿੱਗਣ ਕਾਰਨ ਉਸ ਨੂੰ ਅਜਿਹੀ ਸੱਟ ਫੇਟ ਵੱਜੀ ਜਿਹਦੇ ਨਾਲ ਉਸ ਦੀ ਮੌਤ ਹੋ ਗਈ ਸੀ। ਔਰ ਉਸ ਤੋਂ ਬਾਅਦ ਕਿਸਾਨ ਜਥੇਬੰਦੀਆਂ ਲਗਾਤਾਰ ਇਹ ਕਹਿ ਰਹੀਆਂ ਸੀਗੀਆਂ ਕਿ ਇਹਦੇ ਉੱਪਰ ਪਰਚਾ ਦਰਜ ਕਰੋ, ਬੀਜੇਪੀ ਆਗੂਆਂ ਤੇ ਕਾਰਵਾਈ ਕਰੋ। ਪਰ ਕੱਲ ਤੋਂ ਅੱਜ ਤੱਕ ਇਹ ਸਥਿਤੀ ਬਣੀ ਸੀ ਕਿ ਪਤਾ ਨਹੀਂ ਕਾਰਵਾਈ ਹੋਏਗੀ ਕਿ ਨਹੀਂ ਹੋਏਗੀ, ਕਿਉਂਕਿ ਬੀਜੇਪੀ ਇਹ ਕਹਿ ਰਹੀ ਸੀ ਕਿ ਅਸੀਂ ਕੁਝ ਵੀ ਗਲਤ ਨਹੀਂ ਕੀਤਾ ਔਰ ਇਹ ਕਿਸਾਨ ਆਪਣੇ ਆਪ ਥੱਲੇ ਡਿੱਗਿਆ। ਦੂਜੇ ਪਾਸੇ ਕਿਸਾਨ ਕਹਿ ਰਹੇ ਸੀ, ਕਿਸਾਨ ਜਥੇਬੰਦੀਆਂ ਕਹਿ ਰਹੀਆਂ ਸੀ ਕਿ ਬੀਜੇਪੀ ਦੇ ਆਗੂਆਂ ਨੇ ਧੱਕਾ ਮੁੱਕੀ ਕੀਤੀ ਹੈ ਔਰ ਕਿਸਾਨ ਨੂੰ ਥੱਲੇ ਸੁੱਟਿਆ ਗਿਆ। ਪਰ ਅੱਜ ਬੀਜੇਪੀ ਦੇ ਆਗੂ ਹਰਵਿੰਦਰ ਸਿੰਘ ਦੇ ਉੱਪਰ ਪਰਚਾ ਦਰਜ ਕਰ ਲਿਆ ਪੁਲਿਸ ਨੇ। ਪਰਚਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਔਰ ਅੱਗੇ ਇਹ ਜਿਹੜਾ ਪਰਚਾ ਹੈ ਇਹ ਖੇੜੀ ਗੰਡੂਆ ਜਿਹੜਾ ਥਾਣਾ ਹੈ ਉਹਦੇ ਵਿੱਚ ਕੀਤਾ ਗਿਆ ਔਰ ਅੱਗੇ ਪੁਲਿਸ ਨੇ ਇਹਦੀ ਤਫਤੀਸ਼ ਸ਼ੁਰੂ ਕਰ ਦਿੱਤੀ ਹੈ। ਹੁਣ ਪਤਾ ਇਹ ਲੱਗੇਗਾ ਆਉਣ ਵਾਲੇ ਟਾਈਮ ਦੇ ਵਿੱਚ ਬਈ ਅੱਗੇ ਕਾਰਵਾਈ ਕਿਸ ਤਰ੍ਹਾਂ ਹੁੰਦੀ ਹੈ, ਕਿਉਂਕਿ ਜਦੋਂ ਯੂਪੀ ਦੇ ਵਿੱਚ ਜਦੋਂ ਉੱਥੇ ਕਿਸਾਨਾਂ ਦੇ ਉੱਪਰ ਇੱਕ ਬੀਜੇਪੀ ਦੇ ਆਗੂ ਨੇ ਪਿੱਛੋਂ ਗੱਡੀ ਚੜਾ ਕੇ ਉਹਨਾਂ ਨੂੰ ਦਰੜ ਦਿੱਤਾ ਸੀ ਲਖੀਮਪੁਰ ਖੀਰੀ ਦੇ ਵਿੱਚ, ਤਾਂ ਉਸ ਤੋਂ ਬਾਅਦ ਬਹੁਤ ਕੁਝ ਹੋਇਆ, ਪਰਚਾ ਵੀ ਦਰਜ ਹੋਇਆ, ਪਰ ਫਿਰ ਇਹਦੇ ਬਾਵਜੂਦ ਵੀ ਨਾ ਤਾਂ ਕਾਰਵਾਈ ਪੁਲਿਸ ਚੰਗੀ ਤਰ੍ਹਾਂ ਕਰਦੀ ਸੀ, ਨਾ ਉਹਨਾਂ ਦੀਆਂ ਗ੍ਰਿਫਤਾਰੀਆਂ ਹੋ ਰਹੀਆਂ ਸੀ। ਔਰ ਫਿਰ ਭਾਰਤ ਦੀ ਸਭ ਤੋਂ ਵੱਡੀ ਅਦਾਲਤ ਸੁਪਰੀਮ ਕੋਰਟ ਨੂੰ ਵਿੱਚ ਦਖਲ ਦੇਣਾ ਪਿਆ ਸੀ, ਕਹਿਣਾ ਪਿਆ ਸੀ ਕਿ ਇੰਨੀ ਜ਼ਿਆਦਾ ਰਿਆਇਤ ਉਹਨਾਂ ਨੂੰ ਕਿਉਂ ਦਿੱਤੀ ਜਾ ਰਹੀ ਹੈ। ਉਸ ਤੋਂ ਬਾਅਦ ਫਿਰ ਪੁਲਿਸ ਥੋੜੀ ਹਰਕਤ ਦੇ ਵਿੱਚ ਆਈ ਸੀ ਔਰ ਫਿਰ ਕਾਰਵਾਈ ਉਹਨਾਂ ਦੇ ਉੱਪਰ ਹੋਈ ਸੀ। ਔਰ ਅੱਜ ਪੰਜਾਬ ਦੇ ਵਿੱਚ ਇਹ ਜਿਹੜਾ ਘਟਨਾਕ੍ਰਮ ਕੱਲ ਵਾਪਰਿਆ, ਕਿ ਜਿਹੜੇ ਕਿਸਾਨ ਨੇ ਉਹ ਬੀਜੇਪੀ ਦੇ ਉਮੀਦਵਾਰ ਬਣੀ ਜਿਹੜੀ ਪਰਨੀਤ ਕੌਰ, ਉਹਨੂੰ ਸਵਾਲ ਕਰਨ ਦੇ ਲਈ ਜਾਂਦੇ ਨੇ ਔਰ ਉੱਥੇ ਫਿਰ ਅੱਗੋਂ ਬੀਜੇਪੀ ਵਾਲੇ ਵੀ ਤੈਸ਼ 'ਚ ਆ ਜਾਂਦੇ ਨੇ, ਕਿਸਾਨ ਵੀ ਤੈਸ਼ 'ਚ ਆ ਜਾਂਦੇ ਨੇ। ਤਾਂ ਫਿਰ ਉੱਥੇ ਕਿਸਾਨ ਕਹਿੰਦੇ ਨੇ ਕਿ ਸਾਡੇ ਉੱਪਰ ਹਮਲਾ ਕੀਤਾ ਗਿਆ, ਕਿਸਾਨ ਕਹਿੰਦੇ ਨੇ ਕਿ ਧੱਕਾ ਮੁੱਕੀ ਕੀਤੀ ਗਈ ਤੇ ਸਾਡੇ ਇੱਕ ਕਿਸਾਨ ਨੂੰ ਇਸ ਤਰੀਕੇ ਦੇ ਨਾਲ ਸੁੱਟਿਆ ਗਿਆ ਜਿਹਦੇ ਨਾਲ ਉਹਦੀ ਮੌਤ ਹੋਈ ਹੈ। ਤਾਂ ਅੱਜ ਬੀਜੇਪੀ ਆਗੂ ਹਰਵਿੰਦਰ ਸਿੰਘ ਦੇ ਉੱਪਰ ਪਰਚਾ ਦਰਜ ਹੋਣ ਦੀ ਖਬਰ ਆ ਰਹੀ ਹੈ। ਪਰ ਇੱਥੋਂ ਇੱਕ ਗੱਲ ਹੋਰ ਸੋਚਣੀ ਬਣਦੀ ਹੈ ਕਿ ਜਿਸ ਤਰੀਕੇ ਦੇ ਨਾਲ ਬੀਜੇਪੀ ਦੇ ਇੱਕ ਆਗੂ ਜਿਹੜਾ ਫਿਲਮੀ ਅਦਾਕਾਰ ਹੈ ਹੌਬੀ ਧਾਲੀਵਾਲ, ਪਿਛਲੇ ਦਿਨੀ ਉਹਨੇ ਕਿਸਾਨਾਂ ਨੂੰ ਇੱਕ ਤਰ੍ਹਾਂ ਨਾਲ ਲਲਕਾਰਿਆ ਵੀ ਸੀ, ਸ਼ਰੇਆਮ ਸਟੇਜ ਤੋਂ ਵੰਗਾਰਿਆ ਵੀ ਸੀ ਔਰ ਇਹ ਵੀ ਕਿਹਾ ਸੀ ਕਿ ਜਿਹੜੀ ਤੁਸੀਂ ਕਹਿੰਦੇ ਹੋ ਸਾਡੀ ਕਿਸਾਨ ਅੰਦੋਲਨ ਦੀ ਜਿੱਤ ਹੋਈ ਆ, ਉਹ ਜਿੱਤ ਨਹੀਂ, ਉਹ ਬੇਵਕੂਫੀ, ਬੇਅਕਲੀ ਸੀ। ਔਰ ਨਾਲ ਇਹ ਵੀ ਕਹਿਤਾ ਸੀ ਕਿ ਮੈਨੂੰ ਗਾਲਾਂ ਬਹੁਤ ਆਉਂਦੀਆਂ ਨੇ, ਸਿਰੇ ਦੀਆਂ ਆਉਂਦੀਆਂ ਨੇ ਔਰ ਮੈਂ ਹੁਣ ਹੰਸਰਾਜ ਹੰਸ ਦੇ ਨਾਲ ਜਾਇਆ ਕਰੂੰਗਾ ਤੇ ਫਿਰ ਮੈਂ ਕਿਸਾਨਾਂ ਦੇ ਨਾਲ ਮੂਹਰੇ ਹੋ ਕੇ ਨਿਬੜਿਆ ਕਰੂੰਗਾ। ਇਸ ਤਰ੍ਹਾਂ ਦੀਆਂ ਗੱਲਾਂ ਜਦੋਂ ਉਹਨੇ ਕੀਤੀਆਂ ਸੀ ਤਾਂ ਉਦੋਂ ਇੱਕ ਸ਼ੰਕਾ ਪੈਦਾ ਹੋ ਗਿਆ ਸੀ ਵੀ ਹੁਣ ਬੀਜੇਪੀ ਕਿਸਾਨਾਂ ਦੇ ਨਾਲ ਟਕਰਾਅ ਕਰ ਸਕਦੀ ਹੈ ਜਾਂ ਬੀਜੇਪੀ ਦੇ ਆਗੂ ਕਿਸਾਨਾਂ ਦੇ ਨਾਲ ਟਕਰਾਅ ਕਰ ਸਕਦੇ ਨੇ ਤੇ ਉਹਦੇ ਵਿੱਚ ਜਿਹੜਾ ਹੈ ਕਈ ਤਰ੍ਹਾਂ ਦਾ ਨੁਕਸਾਨ ਹੋ ਸਕਦਾ ਹੈ। ਤੇ ਉਹੀ ਗੱਲ ਹੋ ਗਈ ਕੱਲ, ਜਿਹੜਾ ਬੀਜੇਪੀ ਦਾ ਆਗੂ ਹੌਬੀ ਧਾਲੀਵਾਲ ਹੈ, ਉਹਦੇ ਬਿਆਨ ਤੋਂ ਬਾਅਦ ਇਹ ਜਿਹੜਾ ਕੁਝ ਹੋਇਆ, ਇਹਦੇ ਬਾਰੇ ਕਈ ਕਿਸਾਨਾਂ ਨੇ ਔਰ ਕਈ ਕਿਸਾਨ ਆਗੂਆਂ ਨੇ ਬਿਆਨ ਦਿੱਤੇ ਨੇ ਵੀ ਇਹ ਉਸ ਬਿਆਨ ਦੀ ਭੜਕਾਹਟ 'ਚ, ਉਸ ਬਿਆਨ ਦੀ ਹੱਲਾਸ਼ੇਰੀ ਨਾਲ ਹੋਇਆ ਜਿਹੜਾ ਹੌਬੀ ਧਾਲੀਵਾਲ ਨੇ ਦਿੱਤਾ ਸੀ। ਸੋ ਅੱਜ ਇਹ ਖਬਰ ਆ ਰਹੀ ਹੈ ਕਿ ਪਰਚਾ ਬੀਜੇਪੀ ਦੇ ਆਗੂ ਤੇ ਦਰਜ ਹੋ ਗਿਆ ਕਿਸਾਨ ਦੀ ਮੌਤ ਹੋਣ ਤੋਂ ਬਾਅਦ। ਹੁਣ ਅਗਲੀ ਕਾਰਵਾਈ ਜਿਹੜੀ ਆ ਉਹ ਆਉਣ ਵਾਲਾ ਵਕਤ ਦੱਸੇਗਾ। ਫਿਲਹਾਲ ਪਰਚਾ ਦਰਜ ਜਿਹੜਾ ਉਹ ਹੋ ਚੁੱਕਾ ਹੈ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਤੁਸੀਂ ਦੇਖ ਰਹੇ ਹੋ ਤੁਹਾਡਾ ਆਪਣਾ ਡਾਕਟਰ ਬਖਸ਼ੀਸ਼ ਆਜ਼ਾਦ ਟੀਵੀ। ਬਹੁਤ ਮਿਹਰਬਾਨੀ।